ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਧਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਵਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਵਾਰਿਆ, ਨਾਨਕ ਨਾਮ ਆਧਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨੀਆ ਦੇ ਜਿਹੜੇ ਵੈਦ ਹਨ ਉਹ ਸਰੀਰਕ, ਮਾਨਸਿਕ ਅਤੇ ਵਾਇਕ ਰੋਗਾਂ ਦੀ ਪੂਰੀ ਨਿਵਰਤੀ ਨਹੀਂ ਕਰ ਸਕਦੇ। ਜੇ ਇੱਕ ਰੋਗ ਦੀ ਨਿਵਰਤੀ ਕਰਦੇ, ਦੂਆ ਰੋਗ ਬਣਿਆ ਰਹਿੰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਐਸੇ ਸੱਚੇ ਵੈਦ ਹਨ ਜੋ ਲੋਕ ਪਰਲੋਕ ਦੇ ਜਿੰਨੇ ਦੁੱਖ ਹੈ, ਜਨਮਾਂ ਜਮਾਂਤਰਾਂ ਜਿੰਨੇ ਦੁੱਖ ਹੈ, ਉਹਨਾਂ ਸਾਰਿਆਂ ਨੂੰ ਮੇਟ ਕਰਕੇ ਸੱਚੇ ਪਾਤਸ਼ਾਹ ਅਰੋਗ ਕਰਕੇ ਵਾਹਿਗੁਰੂ ਦੇ ਵਿੱਚ ਅਭੇਦ ਕਰ ਦਿੰਦੇ ਹਨ। ਐਸੇ ਸਤਿਗੁਰੂ ਮਹਾਰਾਜ ਸਾਹਿਬ ਜੀ ਵੈਦ ਹੈ। ਸੋ ਸਤਿਗੁਰੂ ਸਾਹਿਬ ਜੀ ਨੂੰ ਵੈਦ ਰੂਪ ਕਰਕੇ ਇਹ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਉਚਾਰਨ ਕਰਦੇ ਹਨ।
ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ,
ਗਰੀਬ ਨਵਾਜ ਜੀ ਇੱਕ ਜਨਮ ਦੇ ਨਹੀਂ, ਜਨਮਾਂ ਜਨਮਾਂਤਰਾਂ ਦੇ, ਜਿਨ੍ਹਾਂ ਜਨਮਾਂ ਦਾ ਅੰਤ ਨਹੀਂ ਆਉਂਦਾ, ਅਨੇਕ ਪ੍ਰਕਾਰ ਦੇ ਜਨਮਾਂ ਜਨਮਾਂਤਰਾਂ ਦੇ ਜੋ ਅਗਿਆਨ ਕਰਕੇ ਦੁੱਖ ਹਨ, ਆਵਾ ਗਾਉਣ ਦੇ, ਜੰਮਣ ਮਰਨ ਦੇ, ਜੂਨਾਂ ਦੇ, ਵਿਕਾਰਾਂ ਦੇ, ਉਹਨਾਂ ਸਾਰਿਆਂ ਦੁੱਖਾਂ ਨੂੰ ਮਹਾਰਾਜ ਸਾਹਿਬ ਮੇਟ ਦਿੰਦੇ ਆ।
ਸੂਕਾ ਮਨ ਸਾਧਾਰੈ।
ਜਿਹੜਾ ਸੁੱਕਿਆ ਹੋਇਆ ਮਨ ਹੈ, ਪਰਮੇਸ਼ਰ ਦੇ ਪ੍ਰੇਮ ਰੂਪੀ ਰਸ ਤੋਂ ਹੀਣਾ ਹੈ, ਸਰਧਾ ਰੂਪੀ ਜੜ ਜਿਸ ਦੀ ਸੁੱਕ ਚੁੱਕੀ ਹੈ, ਉਸ ਮਨ ਨੂੰ ਸਹਿਤ ਆਸਰੇ ਦੇ ਮਹਾਰਾਜ ਕਰਕੇ ਸੁਧਾਰ ਦਿੰਦੇ ਹਨ।
ਦਰਸ਼ਨ ਭੇਟਤ ਹੋਤ ਨਿਹਾਲਾ।
ਸਤਿਗੁਰੂ ਸਾਹਿਬ ਦੇ ਦਰਸ਼ਨ ਭੇਟਣ ਮਿਲਣੇ ਕਰਕੇ ਨਿਹਾਲ ਆਨੰਦ ਦੇ ਸਹਿਤ ਹੋ ਜਾਈਦਾ, ਪ੍ਰਸੰਨ ਹੋ ਜਾਈਦਾ ਹੈ।
ਹਰ ਕਾ ਨਾਮ ਵਿਚਾਰੈ।
ਸਤਿਗੁਰੂ ਮਹਾਰਾਜ ਸਾਹਿਬ ਪਰਮੇਸ਼ਰ ਦੇ ਨਾਮ ਦੀ ਵਿਚਾਰ ਬਖਸ਼ਦੇ ਹਨ।
ਮੇਰਾ ਵੈਦ ਗੁਰੂ ਗੋਬਿੰਦਾ।
ਮੇਰੇ ਵੈਦ ਹਨ ਸਤਿਗੁਰੂ ਅਕਾਲ ਪੁਰਖ ਆਪ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ।
ਹਰ ਹਰ ਨਾਮ ਔਖਦ ਮੁਖ ਦੇਵੈ।
ਮੁਖ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਦਵਾਈ ਬਖਸ਼ਦੇ ਹਨ।
ਕਾਟੈ ਜਮ ਕੀ ਫੰਧਾ।
ਜੋ ਸਤਿਗੁਰੂ ਸਾਹਿਬ ਜੀ ਆਦਿ ਵਿਆਧੀ ਉਪਾਧੀ ਨੂੰ ਵੀ ਮੇਟਦੇ ਹਨ ਤੇ ਜਮਾਂ ਦੇ ਫਾਹੇ ਨੂੰ ਵੀ ਕੱਟ ਦਿੰਦੇ ਹਨ।
ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ।
ਸਰਬ ਕਲਾ ਸਮਰੱਥ ਹਨ ਮਹਾਰਾਜ ਸਾਹਿਬ, ਪੂਰਨ ਕਰਮਾਂ ਅਨੁਸਾਰ ਫਲ ਪ੍ਰਦਾਤੇ ਹਨਗੇ, ਪੂਰਨ ਵਿਆਪਕ ਹੈ।
ਆਪੇ ਕਰਨ ਹਾਰਾ।
ਆਪ ਹੀ ਜਗਤ ਨੂੰ ਪੈਦਾ ਕਰਨ ਵਾਲੇ ਹੈ, ਆਪ ਹੀ ਪਾਲਣਾ ਕਰਨ ਵਾਲੇ ਹੈ, ਆਪ ਹੀ ਕਲਿਆਣ ਕਰਨ ਵਾਲੇ ਹਨ।
ਆਪਣਾ ਦਾਸ ਹਰ ਆਪ ਉਬਾਰਿਆ।
ਆਪ ਦਾ ਸੇਵਕ ਜਾਣ ਕੇ ਕਰਤਾਰ ਨੇ ਆਪ ਹੀ ਬਚਾਉਣਾ ਕੀਤਾ ਹੈ।
ਨਾਨਕ ਨਾਮ ਆਧਾਰਾ।
ਸਤਿਗੁਰੂ ਜੀ ਕਹਿੰਦੇ ਆਪਣੇ ਨਾਮ ਦਾ ਆਸਰਾ ਗੁਰੂ ਸਾਹਿਬ ਨੂੰ ਬਖਸ਼ਿਆ ਹੈ।